ਲੋ ਵੀ ਦੋਸਤੋ, ਅੱਜ ਮੈਂ ਤੁਹਾਨੂੰ ਸਾਡੇ ਪੋਲਟਰੀ ਫਾਰਮ ਦੇ ਦਰਸ਼ਨ ਕਰਾਉਣਾ। ਇਹ ਸਾਡੇ ਫੀਡ ਵਾਲਾ ਕਮਰਾ ਹੈ। ਕੁਝ ਦਿਨ ਪਹਿਲਾਂ ਸਾਡੇ ਫਾਰਮ ਤੇ ਸਾਡਾ ਸਹਾਇਕ ਧੰਦਾ ਜਿਹੜਾ ਪੋਲਟਰੀ ਫਾਰਮ ਦਾ, ਬਲੈਲਰ ਪਾਲਣ ਦਾ, ਉਹਦੇ ਚੂਚੇ ਆਏ ਨੇ, ਚਿਕਸ। ਕਿੰਨੀ ਇਤਫਾਕ ਜਾਂ ਅਜੀਬ ਗੱਲ ਹੈ ਕਿ ਮਸ਼ੀਨਾਂ ਰਾਹੀਂ ਇਹਨਾਂ ਨੂੰ ਆਂਡਿਆਂ ਵਿੱਚੋਂ ਕੱਢਿਆ ਜਾਂਦਾ ਹੈ ਤੇ ਫਿਰ ਇਹ ਫੀਡ ਖਾ ਕੇ ਕੁਦਰਤੀ ਤੌਰ ਤੇ ਚਾਲੀ ਪੰਤਾਲੀ ਦਿਨਾਂ ਵਿੱਚ ਵਿਕਣ ਦੇ ਕਾਬਲ ਹੋ ਜਾਂਦੇ ਨੇ। ਕੁਝ ਲੋਕ ਨੇ ਜਿਹੜੇ ਉਹ ਕਹਿੰਦੇ ਨੇ ਕਿ ਇਹਨਾਂ ਦੇ ਟੀਕੇ ਲਾਏ ਜਾਂਦੇ ਨੇ ਵੱਡੇ ਕਰਨ ਵਾਸਤੇ ਜਾਂ ਕੁਝ ਹੋਰ ਕਰਾਇਆ ਜਾਂਦਾ। ਮੈਂ ਕਹਿਣਾ ਵੀ ਮੈਨੂੰ ਪੰਦਰਾਂ ਅਠਾਰਾਂ ਸਾਲ ਹੋ ਗਏ ਇਹ ਕੰਮ ਕਰਦੇ ਨੂੰ, ਇਹਨਾਂ ਨੂੰ ਵੱਡੇ ਕਰਨ ਵਾਸਤੇ ਕੋਈ ਟੀਕਾ ਨਹੀਂ ਲਾਇਆ ਜਾਂਦਾ। ਸਿਰਫ ਖੁਰਾਕ ਹੁੰਦੀ ਹੈ, ਜ਼ਿਆਦਾਤਰ ਸੋਇਆਬੀਨ ਤੇ ਪ੍ਰੋਟੀਨ, ਉਹ ਵੱਡੀ ਮਾਤਰਾ ਵਿੱਚ ਦਿੱਤੇ ਜਾਂਦੇ ਨੇ ਇਹਨਾਂ ਨੂੰ, ਤੇ ਇਹ ਉਹਨੂੰ ਖਾ ਕੇ ਜਲਦੀ ਤਿਆਰ ਹੋ ਜਾਂਦੇ ਨੇ। ਉਹ ਸਪੈਸ਼ਲੀ ਇਹਨਾਂ ਵਾਸਤੇ ਤਿਆਰ ਕੀਤੀ ਜਾਂਦੀ ਹੈ ਜਿਸ ਨੂੰ ਖਾ ਕੇ ਜਲਦੀ ਤਿਆਰ ਹੋਣ ਤੇ ਲੋਕਾਂ ਦੀ ਮਾਸ ਖਾਣ ਦੀ ਜਿਹੜੀ ਡਿਮਾਂਡ ਹੈ ਉਹਨੂੰ ਪੂਰਾ ਕੀਤਾ ਜਾਵੇ। ਆ ਸਾਡਾ ਪਿਆਰਾ ਮਿੱਤਰ ਹੈ, ਇਹ ਇਹਨਾਂ ਦੀ ਸੇਵਾ ਕਰਦਾ ਪੂਰਾ ਜ਼ੋਰ ਲਾ ਕੇ, ਪਾਣੀ, ਖੁਰਾਕ, ਫੀਡ, ਇਹਨਾਂ ਦਾ ਟੈਂਪਰੇਚਰ ਜਿੰਨੀ ਇਹਨੂੰ ਜ਼ਰੂਰਤ ਹੈ, ਲੋੜ ਵੇਲੇ ਪੱਲੀ ਲਾਉਂਦਾ ਹੈ, ਟੈਂਪਰੇਚਰ ਵੱਧ ਜਾਂਦਾ ਤਾਂ ਪੱਲੀ ਨੀਵੀਂ ਕਰਦਾ ਹੈ। ਬਹੁਤ ਮਿਹਨਤ ਨਾਲ ਮਨੋਂ ਲਾ ਕੇ ਕੰਮ ਕਰਦਾ ਹੈ। ਕਾਫੀ ਸਮਾਂ ਹੋ ਗਿਆ ਇਹਨੂੰ ਇਸ ਫਾਰਮ ਤੇ ਕੰਮ ਕਰਦੇ ਨੂੰ ਸਾਡੇ ਤੇ। ਸਾਨੂੰ ਵੀ ਇਹਦੇ ਪੂਰਾ ਭਰੋਸਾ ਹੈ ਕਿ ਹਜੇ ਤੱਕ ਇਹਨੇ ਕੋਈ, ਜਿਸ ਤਰ੍ਹਾਂ ਲੋਕ ਕਹਿੰਦੇ ਨੇ ਕਿ ਫਾਰਮ ਚੋਂ ਮੁਰਗੇ ਵੇਚ ਦਿੰਦੇ ਨੇ, ਜਿਹੜੇ ਬਾਹਰੋਂ ਆਏ ਰੱਖੇ ਹੁੰਦੇ ਨੇ, ਮਤਲਬ ਭਈਏ ਆਪਾਂ ਕਹਿੰਦੇ ਨੇ, ਕੰਮ ਵਾਲੇ ਰੱਖੇ ਹੁੰਦੇ ਨੇ ਜਿਹੜੇ, ਉਹ ਮੁਰਗੇ ਵੇਚ ਦਿੰਦੇ ਨੇ, ਕੁਛ ਕਰ ਦਿੰਦੇ ਨੇ, ਪਰ ਇਸ ਬੰਦੇ ਨੇ ਕਦੇ ਆਪਣੇ ਖਾਣ ਵਾਸਤੇ ਵੀ ਮੁਰਗਾ ਬਿਨਾਂ ਪੁੱਛੇ ਨਹੀਂ ਵੱਢਿਆ।
ਹਰ ਇੱਕ ਕੰਮ ਦੀ ਜਿਹੜੀ ਨਿਉ ਹੈ, ਉਹ ਵਿਸ਼ਵਾਸ ਤੇ ਟਿਕੀ ਹੁੰਦੀ ਹੈ। ਇਸ ਤੇ ਸਾਨੂੰ ਤੇ ਸਾਡੇ ਪੱਪੂ ਬਾਈ ਨੂੰ ਪੂਰਾ ਭਰੋਸਾ ਹੈ। ਪੂਰੀ ਗੌਰ ਨਾਲ ਜਿੰਦ ਜਾਨ ਜੀ ਲਾ ਕੇ ਇਹ ਕੰਮ ਕਰਦਾ ਹੈ ਤੇ ਤਿਆਰ ਹੋ ਜਾਂਦੇ ਨੇ, ਇਹਨੂੰ ਵੇਚ ਦਿੰਦੇ ਆ ਤੇ ਜੋ ਖਾਣ ਵਾਲੇ ਨੂੰ ਆਪਣੇ ਸਵਾਦ ਲਈ ਇਹਨਾਂ ਨੂੰ ਖਾਂਦੇ ਨੇ, ਕਿਉਂਕਿ ਦੁਨੀਆ ਤੇ ਅੱਸੀ ਪਰਸੈਂਟ ਲੋਕ ਨੇ ਜਿਹੜੇ ਉਹ ਮਾਂਸ ਖਾਂਦੇ ਨੇ। ਬਹੁਤ ਘੱਟ ਲੋਕ ਨੇ ਜਿਹੜੇ ਮਾਂਸ ਦਾ ਸੇਵਨ ਨਹੀਂ ਕਰਦੇ। ਇਹਨਾਂ ਨੂੰ ਦੇਖ ਕੇ ਬੜਾ ਮਨ ਸੋਚਦਾ ਹੈ ਕਿ ਅੱਜ ਇੰਨੀ ਹਾਸੀਆਂ ਖੇਡੇ ਕਰਦੇ ਨੇ, ਇਹ ਭੱਜੇ ਫਿਰਦੇ ਨੇ, ਸਿਰਫ ਚਾਲੀ ਪੰਤਾਲੀ ਦਿਨਾਂ ਬਾਅਦ ਇਹਨਾਂ ਦੀ ਉਮਰ ਹੈ ਜਿਹੜੀ ਉਹ ਖਤਮ ਹੋ ਜਾਂਦੀ ਹੈ। ਤਾਂ ਹੀ ਤਾਂ ਦੁਨੀਆ ਤੇ ਇਕੱਠ ਨਹੀਂ ਪੈਦਾ ਇਕੱਠ ਨਹੀਂ ਪੈਦਾ ਹੁੰਦਾ, ਕਿਉਂਕਿ ਪ੍ਰਮਾਤਮਾ ਜਾਂ ਸ਼ਿਵਜੀ ਜੀ ਮਹਾਰਾਜ ਨੇ ਇੱਕ ਲਾਏ ਦੀ ਬਾਣ, ਜਿਹੜੇ ਲਾਏ ਦੀ ਬਾਣ ਕਰਦੇ ਨੇ, ਉਹ ਆਪਦਾ ਹਿਸਾਬ ਕਿਤਾਬ ਸਹੀ ਰੱਖਦੇ ਨੇ, ਸਮੇਂ-ਸਮੇਂ ਤੇ ਸਾਰਾ ਕੁਝ ਨਿਬੇੜ ਦਿੰਦੇ ਨੇ, ਚਾਹੇ ਉਹ ਮਨੁੱਖ ਹੋਵੇ, ਉਹ ਦਰਖਤ ਹੋਵੇ, ਚਾਹੇ ਉਹ ਪਸ਼ੂ ਪੰਛੀ ਹੋਣ, ਚਾਹੇ ਕੁਝ ਵੀ ਹੋਵੇ, ਉਹ ਆਪਣੇ ਸਮੇਂ ਤੇ ਉਸ ਨੂੰ ਖਤਮ ਕਰ ਦਿੰਦੇ ਨੇ। ਸੋ ਭਰਾਵੋ, ਬੇਨਤੀ ਹੈ ਕਿ ਜ਼ਿੰਦਗੀ ਦਾ ਲੁਤਫ ਲੁਤਫ ਲਵੋ, ਆਨੰਦ ਲਵੋ, ਬਾਹਲੇ ਸੋਚਾਂ ਫਿਕਰਾਂ 'ਚ ਨਾ ਪਵੋ, ਆਨੰਦ ਲਵੋ ਜ਼ਿੰਦਗੀ ਦਾ।